ਇਹ ਮੋਸਟਲੀ ਸਾਈਬੀਰੀਆ ਰਸ਼ੀਆ ਇਹਨਾਂ ਸਾਈਟਾਂ ਤੋਂ ਆਉਂਦੇ ਆ ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਪਤਾ ਹੋ ਗਏ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ ਉਹਦੇ ਵਿੱਚ ਇੱਕ ਤਾਂ ਹੈਬਿਟੈਟ ਇੰਪਰੂਵਮੈਂਟ ਆ ਦੂਜਾ ਉਹਦੀ ਪ੍ਰੋਟੈਕਸ਼ਨ ਆ ਤੇ ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗ੍ਰੇਟਰੀ ਪਾਟ ਵਾਸ ਇਹ ਬਿਲਕੁਲ ਸਹੀ ਗੱਲ ਆ ਜੀ ਸਾਡੇ ਆਮ ਜਿਹੜੀ ਸਾਡੀ ਵੈਟਲੈਂਡ ਵੀ ਆ ਤੇ ਇੱਥੇ ਜਿਹੜੇ ਸਾਈਬੀਰੀਅਨ ਵਾਰਡ ਜਿਹੜੇ ਆ ਆ ਰਹੇ ਗੀਜ਼ ਜਾਦੀ ਆ ਰਹੀ ਇੱਥੇ ਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ 1500 ਤੋਂ 1200 ਤੋਂ 1500 ਸੀਗੀ ਉਸ ਤੋਂ ਪਿਛਲੇ ਸਾਲ 1000 1200 ਦੇ ਲੱਗੇ ਜਾਗੇ ਸੀ ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਉਹਦੇ ਵਿੱਚ ਇੱਕ ਤਾਂ ਹੈਬੀਟਟ ਇੰਪਰੂਵਮੈਂਟ ਆ ਦੂਜਾ ਉਹਦੀ ਪ੍ਰੋਟੈਕਸ਼ਨ ਆ ਤੇ ਜਿਹੜੀ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗਰੇਟਰੀ ਪਾਟ ਵਾਸਤੇ ਇਹ ਮੋਸਟਲੀ ਸਾਈਬੀਰੀਆ ਰਸ਼ੀਆ ਇਹਨਾਂ ਸਾਈਟਾਂ ਤੋਂ ਆਉਂਦੇ ਆ ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜਾ ਜਿਹਾ ਇਧਰਲੇ ਪਾਸੇ ਆ ਜਾਂਦੇ ਆ ਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ ਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚਲ ਜਾਂਦੇ ਆ ਇਸ ਵਾਰ ਐਨੇ ਵਰਡਸ ਜ਼ਿਆਦਾ ਆ ਪਿਛਲੇ ਸਾਲਾਂ ਨਾਲ ਕੀ ਕਾਰਨ ਹੈ ਇਸ ਵਾਰ ਕੀ ਦੇਖੋ ਇਹਦੇ ਵਿੱਚ ਇੱਕ ਤੇ ਮੌਸਮ ਮੌਸਮ ਜਿਹੜਾ ਬਹੁਤ ਫੇਵਰਬਲ ਬਣਿਆ ਉਹ ਆ ਨੰਬਰ 2 ਐਰਕੀਟ ਵੈਟਲੈਂਡ ਜਿਹੜੀ ਆ ਵੈਟਲੈਂਡ ਦੇ ਜਿਹੜੀ ਤਰਹੀ ਸਕਟ ਝੀਲ ਜਿਹੜੀ ਆ ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲ ਘਟ ਸੀਗਾ ਉਹਦੇ ਵਿੱਚ ਕਰਕੇ ਜਿਹੜਾ ਜਾਨਵਰ ਜਿਹੜੇ ਪੰਛੀ ਆ ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ ਖਾਣ ਪੀਣ ਵਾਸਤੇ ਵਧੀਆ ਐਟਮੋਸਫੇਅਰ ਮਿਲਿਆ ਵਾ ਉਹਦੇ ਕਰਕੇ ਜਿਹੜਾ ਇਹ ਐਰ ਕੀ ਜ਼ਿਆਦਾ ਉੱਥੇ ਹੈ